ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਤੁਹਾਡੇ ਵਾਸਤੇ ਆਪਾਂ ਅੱਜ ਇੱਕੋ ਮਾਲਕ ਦੇ ਦੋ ਘਰ ਲੈ ਕੇ ਪਹੁੰਚੇ ਹਾਂ ਤੇ ਸਮਾਨ ਵਗੈਰਾ ਵੀ ਇਹਨਾਂ ਨੇ ਵਿੱਚੇ ਸੇਲ ਕਰਨਾ ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰਾਂਗੇ ਤੇ ਇਹਨਾਂ ਨੇ ਬਾਹਰ ਜਾਣਾ ਤਾਂ ਕਰਕੇ ਸੇਲ ਕਰਨੇ ਆ। ਤੇ ਗੱਲ ਆਪਾਂ ਅੱਗੇ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ, ਮਕਾਨ ਹੈ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਤੁਸੀਂ ਵੀ। ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ ਕੋਠੀ ਸਾਰੇ ਸਮਾਨ ਦੇ ਨਾਲ ਹੀ, ਕਿਉਂਕਿ ਮਾਲਕ ਜਿਹੜੇ ਹੈਗੇ ਆ ਉਹਨਾਂ ਨੇ ਆਪਦੇ ਸਾਰੇ ਪਰਿਵਾਰ ਨਾਲ ਬਾਹਰ ਜਾਣਾ, ਤਾਂ ਕਰਕੇ ਉਹਨਾਂ ਨੇ ਆਪਦੀ ਕੋਠੀ ਤੇ ਨਾਲ ਲੱਗਵਾਂ ਮਕਾਨ ਸੇਲ ਕਰਨੇ ਆ ਜੀ, ਵੇਚਣੇ ਇਹਨਾਂ ਨੇ। ਦੋਵੇਂ ਇੱਕੋ ਮਾਲਕ ਦੇ ਨੇ। ਇੱਧਰਲੇ ਪਾਸੇ ਮਕਾਨ ਹੈ, ਪਰਲੀ ਸਾਈਡ ਇਹਨਾਂ ਦੀ ਰਿਹਾਇਸ਼ੀ ਕੋਠੀ ਹੈ ਤੇ ਦੋਵੇਂ ਸੇਲ ਕਰਨੇ ਆ। ਬਾਕੀ ਜਿੰਨਾ ਸਮਾਨ ਵਿੱਚ ਹੋਊਗਾ ਕੋਠੀ ਦੇ ਉਹ ਸਾਰਾ ਕੁਝ ਇਹਨਾਂ ਨੇ ਵਿੱਚੇ ਸੇਲ ਕਰਨਾ ਹੈ। ਤੇ ਗੱਲ ਆਪਾਂ ਪੂਰੀ ਕਰਾਂਗੇ ਤੇ ਵੀਡੀਓ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਆਪਣੇ ਆਪ ਸਾਰਾ ਸਮਾਨ ਦਾ ਪਤਾ ਲੱਗਦਾ ਰਹੂਗਾ ਤੇ ਗੱਲ ਆਪਾਂ ਨਾਲ ਦੀ ਨਾਲ ਪੂਰੀ ਕਰਦੇ ਰਹਾਂਗੇ ਜੀ। ਜਿਹੜੀ ਇੱਧਰਲੀ ਸਾਈਡ ਆਹ ਤੁਸੀਂ ਜਗ੍ਹਾ ਦੇਖ ਰਹੇ ਹੋ, ਆਹ ਚਾਰ ਵਿਸਵੇ ਦੀ ਜਗ੍ਹਾ ਹੈ ਤੇ ਪਰਲੇ ਪਾਸੇ ਜਿਹੜੀ ਕੋਠੀ ਹੈ ਉਹਦੀ ਜਗ੍ਹਾ ਵੀ ਚਾਰ ਵਿਸਵੇ ਹੈ। ਟੋਟਲ ਜਗ੍ਹਾ ਅੱਠ ਵਿਸਵੇ ਹੈ ਇਹਨਾਂ ਕੋਲੇ। ਤੇ ਮਾਲਕ ਨੇ ਖੁੱਲ੍ਹਾ ਆਫਰ ਦਿੱਤਾ ਜੀ, ਜੇ ਕਿਸੇ ਨੇ ਕੋਠੀ ਖਰੀਦਣੀ ਹੈ ਕੋਠੀ ਵੀ ਖਰੀਦ ਸਕਦਾ, ਪਰਲੇ ਪਾਸੇ ਜਿਹੜਾ ਮਕਾਨ ਹੈ, ਜਗ੍ਹਾ ਹੈ, ਉਹ ਖਰੀਦਣੀ ਹੈ ਤਾਂ ਉਹ ਵੀ ਖਰੀਦ ਸਕਦਾ ਜੀ। ਦੋਵੇਂ ਇਹਨਾਂ ਦੇ ਨੇ ਤੇ ਬਹੁਤ ਵਧੀਆ ਕੋਠੀ ਬਣੀ ਹੋਈ ਹੈ। ਅੰਦਰੋਂ ਤੁਸੀਂ ਦੇਖੋਗੇ ਰੂਹ ਖੁਸ਼ ਹੋ ਜੂਗੀ, ਕਿਉਂਕਿ ਵਧੀਆ ਕੰਮ ਸੋਹਣਾ ਇਹਨਾਂ ਨੇ ਕਰਵਾ ਰੱਖਿਆ ਹੈ। ਤੇ ਸਾਰਾ ਸਮਾਨ ਵੀ ਵਿੱਚ ਤੁਸੀਂ ਦੇਖਦੇ ਰਹੋ। ਪਹਿਲਾਂ ਜਦੋਂ ਆਪਾਂ ਅੰਦਰ ਐਂਟਰ ਹੋਵਾਂਗੇ ਮੇਨ ਗੇਟ ਰਾਹੀਂ, ਪਹਿਲਾਂ ਤਾਂ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ। ਸਾਹਮਣੇ ਫਰੰਟ ਸਾਰਾ ਦੇਖ ਹੀ ਲਿਆ, ਵਿਹੜਾ ਵੀ ਆਪਾਂ ਨੂੰ ਵਧੀਆ ਮਿਲ ਜੂਗਾ। ਬਾਕੀ ਸਾਰਾ ਕੰਮ ਵਧੀਆ ਕਰਵਾ ਰੱਖਿਆ। ਤੇ ਬਾਹਰਲੀ ਸਾਈਡ ਹੀ ਇੱਕ ਪਾਸੇ ਚੁੰਡ ਦੇ ਵਿੱਚ ਇਹਨਾਂ ਨੇ ਪੂਜਾ ਰੂਮ ਬਣਾਇਆ ਹੋਇਆ ਹੈ, ਕਾਫੀ ਵੱਡਾ, ਪੂਰਾ ਖੁੱਲ੍ਹਾ ਡੁੱਲਾ ਜੀ, ਜਿਵੇਂ ਕਿ ਤੁਸੀਂ ਦੇਖ ਹੀ ਲਿਆ ਜੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਤੇ ਬਾਹਰ ਤੋਂ ਕਾਫੀ ਉੱਚੀ ਚੱਕ ਕੇ ਕੋਠੀ ਆਹ ਪਾਈ ਹੋਈ ਹੈ, ਜਿਵੇਂ ਇਹਨਾਂ ਨੂੰ ਜਿਹੜੀ ਗਲੀ ਲੱਗਦੀ ਹੈ, ਗਲੀ ਤੋਂ ਕਾਫੀ ਉੱਚੀ ਚੱਕ ਕੇ ਪਾਈ ਹੋਈ ਹੈ। ਬਾਕੀ ਤੁਸੀਂ ਦੇਖ ਹੀ ਲਿਆ ਕਾਫੀ ਉੱਚੀ ਸੀਗੀ। ਬਾਕੀ ਜਦੋਂ ਆਪਾਂ ਅੰਦਰੋਂ ਦੇਖ ਰਹੇ ਹਾਂ ਤਾਂ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ, ਕੰਮ ਵੀ ਸੋਹਣਾ ਕਰਵਾਇਆ ਹੋਇਆ। ਕੰਧਾਂ ਤੇ ਸਾਰੇ ਕਿਤੇ ਇਹਨਾਂ ਨੇ ਵਾਲਪੇਪਰ ਲਗਵਾ ਰੱਖਿਆ ਜੀ, ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਬਾਕੀ ਜੋੜੀਆਂ ਜੂੜੀਆਂ ਜਿਹੜੀਆਂ ਲੱਗੀਆਂ ਹੋਈਆਂ ਬਹੁਤ ਵਧੀਆ ਇਹਨਾਂ ਨੇ ਲਗਵਾ ਰੱਖੀਆਂ। ਤੇ ਆਪਾਂ ਨੂੰ ਇੱਕ ਪਾਸੇ ਕਿਚਨ ਮਿਲ ਜੂਗਾ। ਕਿਚਨ ਬਹੁਤ ਵਧੀਆ, ਸਾਰਾ ਕੰਮ ਟੋਟਲ ਕਰਵਾ ਰੱਖਿਆ, ਕੱਲਾ ਲੱਕੜ ਦਾ ਕੰਮ ਛੱਡ ਕੇ ਬਾਕੀ ਸਾਰਾ ਹੋਇਆਗਾ। ਇੱਕ ਵਿੰਡੋ ਵੀ ਆਪਾਂ ਨੂੰ ਮਿਲ ਜੂਗੀ ਤੇ ਨੀਚੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ, ਬਹੁਤ ਵਧੀਆ। ਤੇ ਕੋਠੀ ਦਾ ਜਿਹੜਾ ਡਰਾਇੰਗ ਰੂਮ ਹੈ ਉਹ ਵੀ ਆਪਾਂ ਨੂੰ ਪੂਰਾ ਵਧੀਆ ਖੁੱਲ੍ਹਾ ਡੁੱਲਾ ਪੂਰਾ ਟੌਪ ਦਾ ਮਿਲ ਜੂਗਾ। ਲਾਈਟ ਔਨ ਕਰ ਲੈਂਦੇ ਹਾਂ, ਤੁਸੀਂ ਦੇਖੋ ਜੀ।
ਤੇ ਵਾਲਪੇਪਰ ਸਾਰੇ ਕਿਤੇ ਬਹੁਤ ਵਧੀਆ ਸ਼ੌਂਕ ਨਾਲ ਇਹਨਾਂ ਨੇ ਲਗਵਾ ਰੱਖਿਆ ਜੀ। ਬਾਕੀ ਪੱਖੇ ਵਗੈਰਾ ਜੋ ਵੀ ਦੇਖ ਰਹੇ ਹੋ, ਸਾਰਾ ਕੁਝ ਇਹਨਾਂ ਨੇ ਨਾਲ ਹੀ ਸੇਲ ਕਰਨਾ ਹੈ। ਬਾਕੀ ਮਾਲਕ ਕਹਿੰਦੇ ਸੀਗੇ ਜਿਹੜਾ ਜਿਹੜਾ ਕੁਝ ਨਾਲ ਤੁਸੀਂ ਲੈਣਾ ਉਹ ਲੈ ਸਕਦੇ ਹੋ, ਉਹ ਗੱਲ ਬਹਿ ਕੇ ਕਰ ਲਾਂਗੇ ਜੀ, ਕਿਉਂਕਿ ਸੋਫੇ, ਏਸੀ ਸਾਰਾ ਕੁਝ ਹੈ, ਏਸੀ ਵਗੈਰਾ ਵੀ ਇਹਨਾਂ ਨੇ ਵਿੱਚੇ ਸੇਲ ਕਰਨਾ, ਠੀਕ ਹੈ ਜੀ। ਬਾਕੀ ਗੱਲ ਆਪਾਂ ਪੂਰੀ ਕਰ ਰਹੇ ਹਾਂ ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਜੀ, ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਵਧੀਆ ਲੱਗ ਰਹੀ ਹੈ ਜੀ, ਜੇ ਤੁਹਾਨੂੰ ਕੋਠੀ ਵਧੀਆ ਲੱਗ ਰਹੀ ਹੈ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਕਰੋ ਤੇ ਸਾਰੇ ਜਣੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਨੀਚੇ ਇੱਕ Subscribe ਦਾ ਬਟਨ ਹੈ, ਸਾਰੇ ਜਣੇ ਦੱਬ ਦਿਓ ਜੀ। ਬਾਕੀ ਜਿਹੜੇ ਬੈੱਡਰੂਮਸ ਬਣੇ ਹੋਏ ਨੇ ਬਹੁਤ ਵਧੀਆ, ਪੂਰੇ ਟੌਪ ਦੇ ਇਹਨਾਂ ਨੇ ਬਣਵਾਏ ਹੋਏ ਆ, ਪੂਰੇ ਖੁੱਲੇ ਡੁੱਲੇ ਨੇ ਜੀ। ਤੇ ਚਾਰ ਬਿਸਵੇ ਜਗ੍ਹਾ ਆਪਾਂ ਨੂੰ ਮਿਲ ਜੂਗੀ। ਤੇ ਲੋਕੇਸ਼ਨ ਜਿਹੜੀ ਇਹਨਾਂ ਦੀ ਹੈਗੀ ਆ ਜਿੱਥੇ ਕੋਠੀ ਤੇ ਮਕਾਨ ਬਣਿਆ ਹੋਇਆ, ਇਹਨਾਂ ਦਾ ਪਿੰਡ ਹੈ ਹਾਂਸ ਕਲਾਂ ਜੀ। ਹਾਂਸ ਕਲਾਂ ਪਿੰਡ ਦੇ ਵਿੱਚ ਆਹ ਮਕਾਨ ਤੇ ਕੋਠੀ ਬਣੀ ਹੋਈ ਆ। ਇਹਨਾਂ ਦੇ ਨੇੜੇ ਤੇੜੇ ਬਹੁਤ ਸ਼ਹਿਰ ਲੱਗਦੇ ਨੇ ਦਸ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ, ਜਿਵੇਂ ਮੁੱਲਾਂਪੁਰ, ਰਾਏਕੋਟ ਹੋ ਗਿਆ ਤੇ ਹਲਵਾਰਾ ਹੋ ਗਿਆ। ਆ ਕਈ ਇਹਨਾਂ ਨੂੰ ਸ਼ਹਿਰ ਲੱਗਦੇ ਨੇ, ਕਾਫੀ ਸ਼ਹਿਰ ਲੱਗਦੇ ਨੇ, ਘੱਟੋ ਘੱਟ ਦਸ ਤੋਂ ਪੰਦਰਾਂ ਕਿਲੋਮੀਟਰ ਇੰਨੀ ਕੁ ਦੂਰੀ ਤੇ ਨੇ। ਹਾਂਸ ਕਲਾਂ ਖਾਸ ਇਹਨਾਂ ਦਾ ਪਿੰਡ ਹੈ ਜੀ। ਚਾਰ ਬਿਸਵੇ ਜਗ੍ਹਾ ਤੇ ਡਿਮਾਂਡ ਇਹਨਾਂ ਨੇ ਪਾਈ ਹੈ, ਜਿਹੜਾ ਮਕਾਨ ਤੁਸੀਂ ਦੇਖਿਆ ਉਹਦੀ ਡਿਮਾਂਡ ਇਹਨਾਂ ਨੇ ਪਾਈ ਹੈ ਚੌਦਾਂ ਲੱਖ ਰੁਪਈਆ, ਜਿਹੜੀ ਕੋਠੀ ਹੈ ਜੀ ਉਹਦੀ ਡਿਮਾਂਡ ਤੀਹ ਲੱਖ ਰੁਪਈਆ ਪਾਈ ਹੈ ਜੀ। ਤੇ ਵਧੇਰੇ ਜਾਣਕਾਰੀ ਵਾਸਤੇ ਓਨਰ ਦਾ ਨੰਬਰ ਤੁਸੀਂ ਸਾਰੇ ਜਣੇ ਨੋਟ ਕਰ ਲਓ, ਬਥੇਰੇ ਜਾਣਕਾਰੀ ਤੁਹਾਨੂੰ ਮਾਲਕ ਹੀ ਦੇਣਗੇ। ਨੰਬਰ ਹੈ ਚੁਰਾਨਵੇਂ ਛੇ ਸੌ ਇਕੱਤੀ ਚੁਰਾਸੀ ਅੱਠ ਸੌ ਚੁਤਾਲੀ। ਦੁਬਾਰਾ ਫਿਰ ਤੋਂ ਕਨਫਰਮ ਕਰ ਦਿੰਦਾ ਮੈਂ, ਚੁਰਾਨਵੇਂ ਛੇ ਸੌ ਇਕੱਤੀ ਚੁਰਾਸੀ ਅੱਠ ਸੌ ਚੁਤਾਲੀ ਮਾਲਕ ਦਾ ਡਾਇਰੈਕਟ ਨੰਬਰ ਹੈ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜਾਵੇਗੀ। ਤੇ ਮਾਲਕ ਨਾਲ ਜਦੋਂ ਗੱਲ ਕਰੋਗੇ ਜਿਹੜੀ ਵੀ ਜਾਣਕਾਰੀ ਲੈਣੀ ਹੈ ਤੁਸੀਂ ਮਾਲਕ ਤੋਂ ਆਪੇ ਲੈ ਲਿਓ ਜੀ। ਬਾਕੀ ਇਹਨਾਂ ਨੇ ਜਿਹੜਾ ਕੁਝ ਮੈਨੂੰ ਦੱਸਿਆ ਸੀਗਾ ਉਹ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਜੀ। ਰੇਟ ਤੀਹ ਲੱਖ ਰੁਪਈਆ ਕੋਠੀ ਦਾ ਤੇ ਜਿਹੜੀ ਸਾਈਡ 'ਚ ਮਕਾਨ ਹੈ, ਜਿਹੜੀ ਜਗ੍ਹਾ ਹੈ ਉਹ ਹੈ ਚੌਦਾਂ ਲੱਖ ਰੁਪਈਆ ਰੇਟ ਜੀ। ਤੀਹ ਲੱਖ ਤੇ ਚੌਦਾਂ ਲੱਖ, ਜਗ੍ਹਾ ਚਾਰ ਬਿਸਵੇ ਸੇਮ ਹੈ, ਚਾਰ ਬਿਸਵੇ ਇੱਧਰਲੀ ਜਗ੍ਹਾ ਕੋਠੀ ਵਾਲੀ ਤੇ ਚਾਰ ਬਿਸਵੇ ਪਰਲੀ ਜਗ੍ਹਾ ਹੈ। ਤੇ ਮਾਲਕ ਨੇ ਕਿਹਾ ਦੋਵਾਂ ਚੋਂ ਕਿਸੇ ਨੇ ਦੋਵੇਂ ਖਰੀਦਣੇ ਦੋਵੇਂ ਵੀ ਖਰੀਦ ਸਕਦੇ ਹੋ। ਜੇ ਕਿਸੇ ਨੇ ਇੱਕ ਖਰੀਦਣਾ, ਜਿਵੇਂ ਕੋਠੀ ਖਰੀਦਣੀ ਕਿਸੇ ਨੇ ਕੋਠੀ ਵੀ ਖਰੀਦ ਸਕਦਾ, ਮਕਾਨ ਖਰੀਦਣਾ ਜਿਹੜਾ ਉਹ ਮਕਾਨ ਜਾਂ ਵੀ ਖਰੀਦ ਸਕਦੇ ਹੋ ਜੀ। ਉਹ ਤੁਹਾਡੀ ਸ਼ਰਤ ਹੈ ਜਿੰਨੇ ਤੁਸੀਂ ਦੇਖ ਰਹੇ ਹੋ।
ਤੇ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਤੇ ਵੀਡੀਓ ਤੁਸੀਂ ਸਾਰੀ ਦੇਖ ਲਈ ਤੇ ਉੱਪਰ ਤੁਸੀਂ ਦੇਖ ਹੀ ਰਹੇ ਹੋ ਜੀ, ਉੱਪਰ ਵੀ ਇਹਨਾਂ ਨੇ ਪੂਰੇ ਸ਼ੈੱਡ ਵਗੈਰਾ ਪਾਏ ਹੋਏ ਆ। ਪਰਲੇ ਪਾਸੇ ਜਿਹੜੀ ਜਗ੍ਹਾ ਹੈ ਤੇ ਇੱਧਰਲੇ ਪਾਸੇ ਜਿਹੜੀ ਛੱਤ ਹੈ ਇਹਨਾਂ ਦੀ ਕੋਠੀ ਦੀ, ਉਹ ਇਹਨਾਂ ਨੇ ਸਾਰੀ ਪੱਕੀ ਕਰਵਾਈ ਹੋਈ ਹੈ ਤੇ ਵਧੀਆ ਸਾਰਾ ਕੁਝ ਹੈ, ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਤੇ ਵਧੀਆ ਕੰਮ ਸ਼ੌਂਕ ਨਾਲ ਸਾਰਾ ਕਰਵਾਇਆ ਹੋਇਆ ਤੇ ਇਹਨਾਂ ਨੇ ਆਪਦੇ ਵਾਸਤੇ ਰਿਹਾਇਸ਼ੀ ਕੋਠੀ ਬਣਵਾਈ ਸੀਗੀ, ਵੇਚਣ ਵਾਸਤੇ ਤਾਂ ਨਹੀਂ ਬਣਾਈ ਸੀਗੀ, ਪਰ ਬਾਹਰ ਜਾਣ ਦਾ ਇਹਨਾਂ ਦਾ ਸਾਰਾ ਦਾ ਪਲਾਨ ਬਣ ਗਿਆ, ਬਾਹਰ ਜਾਣਾ ਬਸ ਤਾਂ ਹੀ ਇਹਨਾਂ ਨੇ ਆਪਦੀ ਜਿਹੜੀ ਕੋਠੀ ਹੈ ਸੇਲ ਕਰਨੀ ਹੈ ਜੀ। ਗੱਲ ਤੁਸੀਂ ਮਾਲਕ ਨਾਲ ਕਰ ਲਿਓ। ਨੰਬਰ ਇੱਕ ਵਾਰੀ ਤੁਹਾਨੂੰ ਫਿਰ ਤੋਂ ਮੈਂ ਦੱਸ ਦੇਣਾ, ਚੁਰਾਨਵੇਂ ਛੇ ਸੌ ਇਕੱਤੀ ਚੁਰਾਸੀ ਅੱਠ ਸੌ ਚੁਤਾਲੀ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਕਰੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ, ਸਾਰੇ ਜਣੇ ਲਾਈਕ ਕਰੋ ਤੇ ਚੈਨਲ ਨੂੰ ਕਰੋ ਜੀ Subscribe, ਕਿਉਂਕਿ ਆਪਾਂ ਹਰ ਰੋਜ਼ ਇਸੇ ਤਰ੍ਹਾਂ ਦੀਆਂ ਕੋਠੀਆਂ ਤੇ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਕੋਠੀ ਜਾਂ ਮਕਾਨ ਹੈ, ਘਰ ਵੇਚਣਾ ਤੁਸੀਂ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ, ਕੋਈ ਆਪਣਾ ਲੱਲਾ ਖੱਖਾ ਨਹੀਂ ਹੁੰਦਾ, ਨਾ ਕੋਈ ਫੀਸ ਹੁੰਦੀ ਹੈ, ਨਾ ਕੋਈ ਕਮਿਸ਼ਨ ਆਪਾਂ ਲੈਂਦੇ ਹਾਂ, ਸਾਰਾ ਕੰਮ ਜਮਾਂ ਫਰੀ 'ਚ ਆਪਾਂ ਕਰਦੇ ਹਾਂ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਐਡ ਆਪਾਂ ਫਰੀ ਦੇ ਵਿੱਚ ਬਹੁਤ ਜਲਦ ਤੁਹਾਡੀ ਲਗਾ ਦਾਂਗੇ ਜੀ। ਠੀਕ ਹੈ ਜੀ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕਿਹੜੇ ਏਰੀਏ 'ਚ ਕੋਠੀ ਮਕਾਨ ਘਰ ਚਾਹੀਦਾ ਕਮੈਂਟ ਕਰਕੇ ਮੈਨੂੰ ਦੱਸਿਓ ਜ਼ਰੂਰ, ਤੇ ਆਪਦੀ ਰਾਇਵਾੜੀ ਜ਼ਰੂਰ ਦਿਆ ਕਰੋ, ਰਾਏ ਜ਼ਰੂਰ ਦਿਆ ਕਰੋ ਜਿਹੜੀ ਕੋਠੀ ਤੁਸੀਂ ਦੇਖਦੇ ਹੁੰਦੇ ਹੋ ਤੇ ਅੱਜ ਦੀ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਮੈਨੂੰ ਦੱਸਿਓ ਜ਼ਰੂਰ ਜੀ। ਤੇ ਕਿਸੇ ਨੇ ਵੇਚਣੀ ਹੈ ਕੋਠੀ ਮਕਾਨ ਘਰ ਆਪਣੇ ਕੋਲੇ ਭੇਜੋ ਜ਼ਰੂਰ, ਫਰੀ 'ਚ ਆਪਾਂ ਐਡ ਲਗਾ ਦਾਂਗੇ, ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਨਹੀਂ ਹੁੰਦਾ ਜੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਤੇ ਸਾਰੇ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਸ ਆਪਦਾ ਪਿਆਰ ਇਸੇ ਤਰ੍ਹਾਂ ਬਣਾ ਕੇ ਰੱਖਿਓ ਤੇ ਆਪਾਂ ਲੈ ਕੇ ਤੁਹਾਡੇ ਖਾਤਰ ਆਉਂਦੇ ਰਹਾਂਗੇ ਕੋਠੀ ਮਕਾਨ ਘਰ ਹਰ ਰੋਜ਼ ਨਵੇਂ ਨਵੇਂ।